ਇਹ ਜਿਹੜਾ ਸ਼ਬਦ ਓਮ ਹੈ, ਉਹ ਉਪਨਿਸ਼ਦ ਵਿੱਚ ਆਉਂਦਾ ਹੈ। ਸਨਾਤਨ ਮਤ ਵਾਲੇ ਵੀਰ ਓਮ ਸ਼ਬਦ ਵਰਤਦੇ ਆ। ਹੁਣ ਓਮ ਦੀ ਜਦੋਂ ਵਿਆਖਿਆ ਕੀਤੀ ਗਈ ਜੀ, ਇਕਨਾ ਨੇ ਇਹਦੀ ਵਿਆਖਿਆ ਕੀਤੀ, ਇਹ ਬ੍ਰਹਮਵਾਚਕ ਹੈ, ਪਰਮਾਤਮਾ ਦਾ ਵਾਚਕ। ਇਕਨਾ ਨੇ ਕੀ ਕੀਤਾ ਜੀ, ਕਈਆਂ ਨੇ ਓਮ ਦੀ ਜਿਹੜੀ ਸਾਊਂਡ ਹੈ, ਓਮ ਦੀ ਧੁਨੀ ਹੈ, ਇਹਨੂੰ ਲਮੇਰਿਆਂ ਕਰਕੇ ਇਹਦੇ ਤਿੰਨ ਟੁਕੜੇ ਕਰ ਦਿੱਤੇ। ਊੜਾ ਐੜਾ ਮੰਮਾ, ਪੰਜਾਬੀ ਸਿੱਧੀ ਜੀ ਗੱਲ ਕਰਾਂ। ਉਹ ਕਹਿੰਦੇ ਨੇ ਇਹ ਜਿਹੜੀ ਨਾਦ ਦੇ ਤਿੰਨ ਹਿੱਸੇ ਨੇ, ਇਹ ਬ੍ਰਹਮਾ, ਵਿਸ਼ਨ ਔਰ ਮਹੇਸ਼ ਤ੍ਰਿਦੇਵ ਕਾ ਸੂਚਕ ਹੈ। ਇਹ ਤਿੰਨਾਂ ਦੇਵਤਿਆਂ ਦਾ ਸੂਚਕ ਹੈ ਓਮ। ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਉਹਨਾਂ ਨੇ ਕੀ ਕੀਤਾ, ਇਸ ਓੰਕਾਰ ਤੋਂ ਪਹਿਲਾਂ ਈੜੀ ਨੂੰ ਸਿਹਾਰੀ ਕੱਕਾ ਪਾ ਕੇ ਇੱਕ ਨਹੀਂ ਲਿਖਿਆ। ਹਾਲਾਂਕਿ ਬਾਣੀ 'ਚ ਈੜੀ ਨੂੰ ਲਾਂ ਤੇ ਕੱਕਾ ਤੇ ਕੰਨਾ ਵੀ ਆਏ, ਏਕਾ ਏਕੰ, ਇਹ ਵੀ ਸ਼ਬਦ ਹੈ ਏਕ। ਮੈਂ ਬੇਨਤੀ ਕਰਾਂ, ਇੱਥੇ ਜਿਵੇਂ ਆਪ ਪੜ੍ਹਦੇ ਹੋ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ ਹੈ। ਏਕੰਕਾਰ ਨਹੀਂ ਉੱਥੇ, ਨਾਨਕ ਏਕੰਕਾਰ। ਜੇ ਪਾਠ ਕਰਨੇ ਆ, ਬਾਜ਼ੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ, ਸਾਂਗ ਉਤਾਰ ਥੰਮਿਓ ਪਾਸਾਰਾ, ਤਬ ਏਕੋ ਏਕੰਕਾਰਾ। ਪਰ ਇੱਥੇ ਅਸੀਂ ਏਕੰਕਾਰਾ ਨਹੀਂ ਕਹਿੰਦੇ, ਏਕੰਕਾਰ ਵੀ ਨਹੀਂ ਕਹਿੰਦੇ। ਇੱਥੇ ਸ਼ਬਦ ਹੈ ਇੱਕ ਓੰਕਾਰ। ਸੱਚ ਐਵੇਂ ਈੜੀ ਨੂੰ ਸਿਹਾਰੀ ਕੱਕਾ ਪਾਉਂਦੇ ਤੇ ਪਤਾ ਨਹੀਂ ਇਹਦੇ ਕੀ ਦੇ ਕੀ ਅਰਥ ਬਣ ਜਾਂਦੇ। ਗੁਰੂ ਨੇ ਹਿੰਦਸੇ ਦਾ ਇੱਕ ਲਿਖ ਦਿੱਤਾ, ਇਹਦਾ ਮਤਲਬ ਇਹ ਵੇ ਕਿ ਇਹਦੇ ਅਰਥ ਚੇਂਜ ਨਹੀਂ ਹੋ ਸਕਦੇ। ਇਹ ਕੇਵਲ ਇੱਕ ਹੈ, ਜਿਸ ਇੱਕ ਵਰਗਾ ਹੋਰ ਦੂਜਾ ਇੱਕ ਕੋਈ ਨਹੀਂ, ਅਦੁੱਤੀ ਹੈ। ਤੇ ਦੂਜੀ ਗੱਲ ਫਿਰ ਮੈਂ ਬੇਨਤੀ ਕਰਾਂ, ਇਹ ਤਿੰਨ ਹਿੱਸਿਆਂ 'ਚ ਇੱਕ ਓੰ, ਓੰ ਬ੍ਰਹਮਵਾਚਕ, ਪ੍ਰਭੂਵਾਚਕ, ਉੱਤੇ ਜਿਹੜੀ ਲਕੀਰ ਖਿੱਚੀ ਹੈ ਕਾਰ, ਇਹ ਸੰਸਕ੍ਰਿਤ ਦਾ ਪਛੇਤਰ ਹੈ। ਮੈਂ ਇੱਕ ਦਿਨ ਕਿਹਾ ਜਿਹਨੂੰ ਨਿਰਤਕਾਰ ਝੰਤਕਾਰ, ਇਹਦਾ ਮਤਲਬ ਲਗਾਤਾਰਤਾ, ਨਿਰੰਤਰ। ਇੱਕ ਓੰਕਾਰ ਪਾਰ ਬ੍ਰਹਮ ਪਰਮੇਸ਼ਵਰ ਇੱਕ ਹੈ, ਅਦੁੱਤੀ ਹੈ। ਤੇ ਯਾਦ ਰੱਖਿਓ, ਉਹ ਟੋਟੇ ਟੋਟੇ ਹੋ ਕੇ ਨਹੀਂ, ਇੱਕ ਰਸ ਹੈ, ਨਿਰੰਤਰ ਹੈ। ਇਹ ਨਹੀਂ ਵੀ ਅਮਰੀਕਾ 'ਚ ਹੈਗਾ ਤੇ ਇੰਡੀਆ 'ਚ ਨਹੀਂ, ਮੇਰੇ 'ਚ ਹੈ ਤੁਹਾਡੇ 'ਚ ਨਹੀਂ, ਜੜ 'ਚ ਹੈ ਚੇਤਨ 'ਚ ਨਹੀਂ। ਇਹਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਬਚਨ ਕਰਦੇ ਆ, ਜ਼ਮੀਨ ਜ਼ਮਾਨ ਕੇ ਬਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ। ਇਹਨੂੰ ਸਤਿਗੁਰੂ ਸੋਹਿਲਾ ਸਾਹਿਬ 'ਚ ਬਚਨ ਕਰਦੇ ਆ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਇੱਕ ਓੰਕਾਰ, ਇਹਦਾ ਅਰਥ ਹੋ ਗਿਆ ਪਾਰ ਬ੍ਰਹਮ ਪਰਮੇਸ਼ਵਰ ਇੱਕ, ਅਦੁੱਤੀ ਇੱਕ ਰਸ।
ਅੱਗੇ ਹੈ ਸਤਿਗੁਰ। ਸਤਿਗੁਰ ਦਾ ਅਰਥ ਹੈ ਸੱਚਾ ਗੁਰੂ, ਸੱਚਾ ਮੁਰਸ਼ਿਦ, ਤੇ ਨਾਲ ਸ਼ਬਦ ਵਰਤਿਆ ਪ੍ਰਸਾਦ। ਮੈਂ ਫਿਰ ਬੇਨਤੀ ਕਰਾਂਗਾ, ਕਿਉਂਕਿ ਆਪ ਇੱਥੇ ਬੜੇ ਸੂਝਵਾਨ ਸੱਜਣ ਹੋ, ਮੇਰੇ ਕੋਲ ਲੜੀਵਾਰ ਸ਼ਬਦ ਆਇਆ ਤੇ ਮੇਰਾ ਫਰਜ਼ ਬਣਦਾ ਮੈਂ ਅਰਥ ਜ਼ਰੂਰ ਕਰਦਾ ਜਾਵਾਂ। ਇੱਥੇ ਕਦੀ ਵੀ ਸੱਸੇ ਦੇ ਪੈਰ ਥੱਲੇ ਬਿੰਦੀ ਲਾ ਕੇ ਪ੍ਰਸ਼ਾਦ ਪਾਠ ਨਹੀਂ ਕਰਨਾ, ਅਰਥ ਬਦਲ ਜਾਣਗੇ। ਜੇ ਅਸੀਂ ਪ੍ਰਸਾਦ ਕਰਾਂਗੇ, ਇਹਦਾ ਅਰਥ ਹੈ ਕਿਰਪਾ, ਅਨੁਗ੍ਰਹਿ, ਬਖਸ਼ਿਸ਼, ਨਦਰ, ਫਜ਼ਲ, ਗ੍ਰੇਸ। ਤੇ ਜੇ ਇਹਦਾ ਬਿੰਦੀ ਲਾ ਕੇ ਪਾਠ ਕਰ ਦਿੱਤਾ ਪ੍ਰਸ਼ਾਦ, ਇਹਦੇ ਸਿੱਧੇ ਜਿਹੇ ਅਰਥ ਬਣਨੇ ਜਿਹੜੀ ਦੇਗ ਛਕਨੇ ਆ, ਜਿਹੜਾ ਲੰਗਰ 'ਚ ਪ੍ਰਸ਼ਾਦਾ ਛਕਨੇ ਆ। ਚਲੋ ਇਹ ਗੱਲ ਤਾਂ, ਇਹ ਜਿਹੜਾ ਮੰਗਲ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹ ਗੁਰੂ ਗ੍ਰੰਥ ਸਾਹਿਬ ਵਿੱਚ ਪੰਜ ਸੌ ਤੇ ਚੌਵੀ ਵਾਰੀ ਆਇਆ। ਤੇ ਇਹ ਜਿਹੜਾ ਮੰਗਲ ਹੈ ਨਾ ਪੰਜ ਸੌ ਚੌਵੀ ਵਾਰ ਆਇਆ ਇੱਕ ਓੰਕਾਰ ਸਤਿਗੁਰ ਪ੍ਰਸਾਦ।